ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਰਾਏਦਾਰ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੈਂ ਅਠਾਈ ਸਾਲਾਂ ਦੀ ਹੋ ਚੁੱਕੀ ਸੀ, ਪਰ ਮੇਰਾ ਵਿਆਹ ਨਹੀਂ ਹੋਇਆ ਸੀ। ਅੱਜ ਮੇਰੀ ਚਾਚੀ ਦੀ ਕੁੜੀ ਦਾ ਵਿਆਹ ਸੀ। ਘਰ ਵਿੱਚ ਬਹੁਤ ਚਹਿਲ-ਪਹਿਲ ਲੱਗੀ ਹੋਈ ਸੀ। ਸਾਰੇ ਲੋਕ ਭੱਜ-ਭੱਜ ਕੇ ਕੰਮ ਕਰ ਰਹੇ ਸਨ। ਬਹੁਤ ਜ਼ਿਆਦਾ ਮਹਿਮਾਨ ਆਏ ਹੋਏ ਸਨ। ਉਦੋਂ ਹੀ ਮੇਰੀ ਸਹੇਲੀ ਮੇਰੇ ਕਮਰੇ ਵਿੱਚ ਆ ਗਈ ਅਤੇ ਕਹਿਣ ਲੱਗੀ, ਅੰਜਲੀ, ਤੇਰਾ ਵਿਆਹ ਕਿਉਂ ਨਹੀਂ ਹੋ ਰਿਹਾ? ਜਿਸ ਦਾ ਅੱਜ ਵਿਆਹ ਹੈ, ਉਹ ਤਾਂ ਤੇਰੇ ਤੋਂ ਪੰਜ ਸਾਲ ਛੋਟੀ ਹੈ। ਤੇਰੀ ਚਾਚੀ ਨੇ ਆਪਣੀਆਂ ਦੋਨਾਂ ਕੁੜੀਆਂ ਦੇ ਵਿਆਹ ਕਰਵਾ ਦਿੱਤਾ ਹੈ, ਪਰ ਤੈਨੂੰ ਘਰ ਵਿੱਚ ਹੀ ਬਿਠਾ ਰੱਖਿਆ ਹੈ। ਤੂੰ ਅਠਾਈ ਸਾਲਾਂ ਦੀ ਹੋ ਗਈ ਹੈ, ਹੁਣ ਹੌਲੀ-ਹੌਲੀ ਤੇਰੀ ਜਵਾਨੀ ਵੀ ਢਲ ਜਾਵੇਗੀ। ਮੈਨੂੰ ਨਹੀਂ ਲੱਗਦਾ ਕਿ ਤੇਰੀ ਚਾਚੀ ਤੇਰਾ ਵਿਆਹ ਕਰਵਾਏਗੀ। ਤੂੰ ਆਪ ਹੀ ਵਿਆਹ ਵਿੱਚ ਕੋਈ ਲੜਕਾ ਕਿਉਂ ਨਹੀਂ ਦੇਖ ਲੈਂਦੀ? ਮੇਰੀ ਸਹੇਲੀ ਦੀ ਇਹ ਗੱਲ ਸੁਣ ਕੇ ਮੈਂ ਬਹੁਤ ਉਦਾਸ ਹੋ ਗਈ। ਮੇਰੀ ਸਹੇਲੀ ਦੇ ਤਾਂ ਦੋ ਬੱਚੇ ਵੀ ਹੋ ਗਏ ਸਨ ਅਤੇ ਮੈਂ ਅਜੇ ਤੱਕ ਕੁਆਰੀ ਸੀ। ਪਰ ਮੇਰੀ ਮੰਮੀ ਪਾਪਾ ਜਿਉਂਦੇ ਹੁੰਦੇ ਤਾਂ ਹੁਣ ਤੱਕ ਮੇਰੇ ਹੱਥ ਵੀ ਪੀਲੇ ਕਰਵਾ ਦੇਣੇ ਸਨ। ਮੇਰਾ ਆਪਣਾ ਘਰ ਵਸਿਆ ਹੁੰਦਾ ਤੇ ਬੱਚੇ ਹੁੰਦੇ। ਪਰ ਮੇਰੇ ਮੰਮੀ ਪਾਪਾ ਦੇ ਮਰਨ ਤੋਂ ਬਾਅਦ ਮੇਰੇ ਚਾਚਾ ਚਾਚੀ ਮੈਨੂੰ ਆਪਣੇ ਨਾਲ ਲੈ ਆਏ ਸੀ। ਉਸ ਤੋਂ ਬਾਅਦ ਘਰ ਦੇ ਸਾਰੇ ਕੰਮ ਦੀ ਜ਼ਿੰਮੇਵਾਰੀ ਮੈਨੂੰ ਸੌਂਪ ਦਿੱਤੀ ਸੀ। ਉਹਨਾਂ ਦੀਆਂ ਦੋ ਬੇਟੀਆਂ ਸਨ ਤੇ ਉਹਨਾਂ ਦੀਆਂ ਬੇਟੀਆਂ ਬੜੇ ਆਰਾਮ ਨਾਲ ਰਹਿੰਦੀਆਂ ਸਨ, ਪੜ੍ਹਾਈ ਲਿਖਾਈ ਕਰਦੀਆਂ ਸਨ। ਪਰ ਮੇਰੀ ਪੜ੍ਹਾਈ ਤਾਂ ਦਸਵੀਂ ਤੋਂ ਬਾਅਦ ਹੀ ਬੰਦ ਕਰ ਦਿੱਤੀ ਸੀ। ਮੈਂ ਕਦੇ ਵੀ ਕਾਲਜ ਨਾ ਜਾ ਸਕੀ। ਜੇਕਰ ਕਾਲਜ ਜਾਂਦੀ ਤਾਂ ਕਿਤੇ ਨੌਕਰੀ ਵੀ ਲੱਗ ਜਾਣਾ ਸੀ। ਐਵੇਂ ਹੀ ਘਰ ਵਿੱਚ ਨਹੀਂ ਬੈਠੀ ਰਹਿਣਾ ਸੀ। ਮੈਂ ਤਿਆਰ ਹੋਣ ਲੱਗ ਪਈ। ਮੈਂ ਆਪਣਾ ਮੂੰਹ ਸ਼ੀਸ਼ੇ ਵਿੱਚ ਦੇਖਿਆ ਤਾਂ ਸੋਚਣ ਲੱਗੀ ਕਿ ਹੁਣ ਉਹ ਗੱਲ ਨਹੀਂ ਹੈ ਮੇਰੇ ਵਿੱਚ। ਜਦੋਂ ਮੈਂ ਪੂਰੀ ਜਵਾਨ ਸੀ, ਮੇਰੇ ਅੰਦਰ ਇੱਕ ਅੱਗ ਸੀ। ਉਮਰ ਦੀ ਵੱਡੀ ਹੋਣ ਨਾਲ ਮੈਨੂੰ ਕੌਣ ਪਸੰਦ ਕਰੇਗਾ? ਹੰਝੂ ਦੀ ਇੱਕ ਬੂੰਦ ਮੇਰੀ ਅੱਖ 'ਚੋਂ ਵਹਿ ਗਈ। ਮੇਰੀ ਸਹੇਲੀ ਮੇਰੇ ਪਿੱਛੇ ਆ ਗਈ, ਕਹਿਣ ਲੱਗੀ, ਤੂੰ ਆਪਣਾ ਮਨ ਨਾ ਛੋਟਾ ਕਰ। ਮੈਨੂੰ ਪੂਰਾ ਯਕੀਨ ਹੈ ਕਿ ਤੇਰੀ ਚਾਚੀ ਤੇਰਾ ਵਿਆਹ ਨਹੀਂ ਕਰਵਾਏਗੀ। ਐਵੇਂ ਹੀ ਤੇਰੇ ਤੋਂ ਸਾਰਾ ਘਰ ਦਾ ਕੰਮ ਕਰਵਾਉਂਦੀ ਰਹੇਗੀ, ਕਿਉਂਕਿ ਉਹਨਾਂ ਦਾ ਕੋਈ ਬੇਟਾ ਨਹੀਂ ਹੈ। ਬੁਢਾਪੇ ਵਿੱਚ ਤੈਨੂੰ ਹੀ ਸਹਾਰਾ ਬਣਾਉਣਗੇ। ਮੇਰੀ ਦੋਸਤ ਦੀ ਗੱਲ ਮੈਨੂੰ ਸਹੀ ਲੱਗਣ ਲੱਗੀ ਸੀ। ਮੈਂ ਕਿਹਾ, ਇਹ ਸਭ ਮੇਰੀ ਕਿਸਮਤ ਹੈ। ਉਹਨੇ ਕਿਹਾ, ਤੂੰ ਆਪਣੀ ਕਿਸਮਤ ਬਦਲ ਸਕਦੀ ਹੈ, ਬਸ ਤੈਨੂੰ ਆਪਣੀਆਂ ਅਦਾਵਾਂ ਨਾਲ ਇੱਕ ਮਰਦ ਨੂੰ ਫਸਾਉਣਾ ਪੈਣਾ ਹੈ। ਮੈਂ ਕਿਹਾ ਕਿ ਮੈਂ ਇਹ ਸਭ ਕਦੀ ਨਹੀਂ ਕੀਤਾ ਤੇ ਉਸਨੇ ਕਿਹਾ, ਤੂੰ ਸਿੱਖ ਜਾਏਂਗੀ। ਇਹ ਸਭ ਇੱਕ ਕੁੜੀ ਦੇ ਅੰਦਰ ਹੀ ਹੁੰਦਾ ਹੈ। ਮੇਰਾ ਪਤੀ ਵੀ ਵਿਆਹ ਤੋਂ ਬਾਅਦ ਮੇਰੇ ਤੇ ਧਿਆਨ ਨਹੀਂ ਦਿੰਦਾ ਸੀ, ਤਾਂ ਦੇਖ ਮੈਂ ਆਪਣੀਆਂ ਅਦਾਵਾਂ ਨਾਲ ਉਸ ਨੂੰ ਆਪਣਾ ਆਸ਼ਿਕ ਬਣਾ ਲਿਆ ਹੈ। ਤੂੰ ਵੀ ਇਸੇ ਤਰ੍ਹਾਂ ਹੀ ਕਰਨਾ ਹੈ। ਮੈਂ ਵਿਆਹ ਵਿੱਚ ਆਏ ਮਹਿਮਾਨਾਂ ਵੱਲ ਨਜ਼ਰ ਮਾਰਨ ਲੱਗੀ, ਪਰ ਮੈਨੂੰ ਕੋਈ ਵੀ ਇਸ ਤਰ੍ਹਾਂ ਦਾ ਲੜਕਾ ਨਹੀਂ ਮਿਲਿਆ ਜਿਹੜਾ ਮੇਰੇ ਲਾਇਕ ਹੋਵੇ। ਮੇਰੀ ਉਮਰ ਦੇ ਲੜਕਿਆਂ ਦਾ ਤਾਂ ਪਹਿਲਾਂ ਹੀ ਵਿਆਹ ਹੋ ਗਿਆ ਸੀ, ਕਈਆਂ ਦੇ ਤਾਂ ਬੱਚੇ ਵੀ ਸਨ ਤੇ ਉਹ ਬਾਪ ਬਣੇ ਹੋਏ ਸੀ ਅਤੇ ਆਪਣੇ ਬੱਚਿਆਂ ਨੂੰ ਸੰਭਾਲ ਰਹੇ ਸਨ। ਪਰ ਜਿੰਨੇ ਵੀ ਲੜਕੇ ਕੁਆਰੇ ਸੀ, ਉਹ ਮੇਰੇ ਤੋਂ ਛੋਟੀ ਉਮਰ ਦੇ ਸਨ। ਮੇਰੇ ਨਾਲ ਗੱਲ ਕਰਦੇ ਤਾਂ ਮੈਨੂੰ ਚੰਗਾ ਲੱਗਦਾ ਸੀ, ਪਰ ਆਪਣੇ ਤੋਂ ਛੋਟੀ ਉਮਰ ਦੇ ਲੜਕੇ ਨਾਲ ਮੈਂ ਵਿਆਹ ਕਰਨਾ ਨਹੀਂ ਚਾਹੁੰਦੀ ਸੀ। ਮੇਰੀ ਛੋਟੀ ਭੈਣ ਵੀ ਵਿਦਾ ਹੋ ਕੇ ਚਲੀ ਗਈ ਸੀ। ਹੁਣ ਘਰ ਵਿੱਚ ਚਾਚਾ ਚਾਚੀ ਅਤੇ ਮੈਂ ਹੀ ਰਹਿ ਗਈ ਸੀ। ਘਰ ਦਾ ਸਾਰਾ ਕੰਮ ਮੈਂ ਸੰਭਾਲਦੀ ਸੀ। ਇੱਕ ਦਿਨ ਚਾਚੀ ਨੇ ਕਿਹਾ, ਅਸੀਂ ਇੱਕ ਨਵਾਂ ਕਿਰਾਏਦਾਰ ਰੱਖਿਆ ਹੈ, ਉਸ ਨੂੰ ਬੋਤਲ ਵਿੱਚ ਪਾਣੀ ਦੇ ਕੇ ਆ। ਉਹ ਨਵਾਂ ਆਇਆ ਹੈ, ਇਸ ਲਈ ਉਸ ਨੂੰ ਕੁਝ ਪਤਾ ਨਹੀਂ ਹੈ। ਮੈਂ ਉਸ ਨੂੰ ਪਾਣੀ ਦੇਣ ਚਲੀ ਗਈ। ਮੈਂ ਪਾਣੀ ਦੀ ਬੋਤਲ ਲੈ ਕੇ ਥੱਲੇ ਗਈ ਅਤੇ ਉਸ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਜਦੋਂ ਕਿਰਾਏਦਾਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਸ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਈ ਸੀ। ਮੇਰੀ ਹੈਰਾਨੀ ਦਾ ਕੋਈ ਵੀ ਟਿਕਾਣਾ ਨਹੀਂ ਸੀ। ਉਹ ਬਹੁਤ ਹੀ ਸੋਹਣਾ ਲੜਕਾ ਸੀ। ਮੈਂ ਉਹਨੂੰ ਦੇਖਦੀ ਰਹਿ ਗਈ। ਕੁਝ ਕਹਿਣਾ ਤਾਂ ਭੁੱਲ ਹੀ ਗਈ ਸੀ ਕਿ ਮੈਂ ਕੰਮ ਕੀ ਆਈ ਹਾਂ। ਉਸਨੇ ਕਿਹਾ, ਕੀ ਗੱਲ ਹੈ? ਮੈਂ ਕਿਹਾ, ਇਹ ਘਰ ਸਾਡਾ ਹੈ, ਮੈਨੂੰ ਮੇਰੀ ਚਾਚੀ ਨੇ ਭੇਜਿਆ ਹੈ। ਮੈਂ ਤੇਰੇ ਲਈ ਪਾਣੀ ਲੈ ਕੇ ਆਈ ਹਾਂ। ਚਾਚੀ ਨੇ ਕਿਹਾ ਹੈ ਕਿ ਅੱਜ ਦਾ ਖਾਣਾ ਵੀ ਉਹ ਭੇਜ ਦੇਣਗੇ ਤਾਂ ਕਿ ਤੈਨੂੰ ਕੋਈ ਤਕਲੀਫ ਨਾ ਹੋਵੇ। ਉਹ ਮੁੰਡਾ ਮੇਰਾ ਧੰਨਵਾਦ ਕਰਨ ਲੱਗਾ ਤੇ ਮੈਨੂੰ ਅੰਦਰ ਆਉਣ ਲਈ ਕਿਹਾ। ਪਤਾ ਨਹੀਂ ਕਿਉਂ ਮੈਨੂੰ ਘਬਰਾਹਟ ਹੋਣ ਲੱਗੀ। ਮੈਂ ਕਿਹਾ, ਮੈਂ ਖਾਣਾ ਬਣਾਉਣਾ ਹੈ, ਮੈਂ ਉੱਪਰ ਜਾਣਾ ਹੈ। ਇਹ ਕਹਿ ਕੇ ਮੈਂ ਜਲਦੀ ਨਾਲ ਪੌੜੀਆਂ ਚੜ੍ਹਨ ਲੱਗੀ। ਮੈਨੂੰ ਮੇਰੀ ਚਾਚੀ ਦਾ ਡਰ ਲੱਗ ਰਿਹਾ ਸੀ। ਜੇਕਰ ਮੇਰੀ ਚਾਚੀ ਨੂੰ ਪਤਾ ਲੱਗਾ ਕਿ ਮੈਂ ਅਣਜਾਣ ਮੁੰਡੇ ਨਾਲ ਗੱਲ ਕਰ ਰਹੀ ਸੀ ਤਾਂ ਉਹ ਮੈਨੂੰ ਮਾਰ ਹੀ ਦੇਵੇਗੀ। ਜਦੋਂ ਮੈਂ ਖਾਣਾ ਬਣਾ ਲਿਆ ਤਾਂ ਮੇਰੀ ਚਾਚੀ ਨੇ ਮੈਨੂੰ ਕਿਹਾ, ਉਸ ਲੜਕੇ ਨੂੰ ਖਾਣਾ ਦੇ ਕੇ ਆ ਤੇ ਅੰਜਲੀ, ਉਸ ਲੜਕੇ ਨੂੰ ਰੋਜ਼ ਸਵੇਰ ਦਾ ਖਾਣਾ ਅਤੇ ਰਾਤ ਦਾ ਖਾਣਾ ਵੀ ਦੇਣਾ ਹੈ। ਉਹ ਇਸ ਖਾਣੇ ਦੇ ਪੈਸੇ ਦੇ ਰਿਹਾ ਹੈ। ਉਹ ਲੜਕਾ ਇਕੱਲਾ ਰਹਿੰਦਾ ਹੈ, ਇਸ ਲਈ ਉਸਨੇ ਖਾਣੇ ਦਾ ਕੰਟਰੈਕਟ ਵੀ ਸਾਡੇ ਨਾਲ ਹੀ ਕੀਤਾ ਹੈ। ਮੈਂ ਮਨ ਹੀ ਮਨ ਸੋਚਣ ਲੱਗੀ ਕਿ ਮੈਨੂੰ ਇੱਕ ਬੰਦੇ ਦਾ ਵਾਧੂ ਖਾਣਾ ਬਣਾਉਣਾ ਪਿਆ ਕਰੇਗਾ। ਚਾਚੀ ਦੇ ਸਾਹਮਣੇ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਅਤੇ ਖਾਣਾ ਲੈ ਕੇ ਉਸ ਮੁੰਡੇ ਕੋਲ ਚਲੀ ਗਈ। ਜਦੋਂ ਵੀ ਮੈਂ ਉਸਦੇ ਕੋਲ ਜਾਂਦੀ, ਮੇਰੇ ਅੰਦਰ ਇੱਕ ਅਜੀਬ ਜਿਹੀ ਹਲਚਲ ਹੋਣ ਲੱਗ ਜਾਂਦੀ ਸੀ। ਮੈਂ ਮੁੰਡੇ ਨੂੰ ਆਉਂਦੇ ਜਾਂਦੇ ਦੇਖਦੀ ਰਹਿੰਦੀ ਸੀ। ਦੋ ਟਾਈਮ ਉਸਨੂੰ ਖਾਣਾ ਦੇਣ ਜਾਂਦੀ ਤੇ ਉਹਦੇ ਨਾਲ ਮੁਲਾਕਾਤ ਹੋ ਜਾਂਦੀ ਸੀ। ਕਈ ਵਾਰ ਮੈਨੂੰ ਕਮਰੇ ਦੇ ਅੰਦਰ ਆਉਣ ਲਈ ਕਹਿ ਦਿੰਦਾ, ਪਰ ਮੈਂ ਡਰ ਦੇ ਮਾਰੇ ਕਦੇ ਵੀ ਉਸਦੇ ਕਮਰੇ ਵਿੱਚ ਕਦਮ ਨਹੀਂ ਰੱਖਦੀ ਸੀ। ਉਸਦੇ ਕਮਰੇ ਵਿੱਚ ਮੈਂ ਅੱਜ ਤੱਕ ਕਿਸੇ ਨੂੰ ਨਹੀਂ ਦੇਖਿਆ ਸੀ। ਸ਼ਾਇਦ ਉਹ ਇਕੱਲਾ ਰਹਿੰਦਾ ਸੀ। ਕਦੀ-ਕਦੀ ਤੇਜ਼ ਆਵਾਜ਼ ਕਰਕੇ ਗਾਣੇ ਚਲਾ ਦਿੰਦਾ ਸੀ। ਮੇਰੇ ਕੰਨਾਂ ਵਿੱਚ ਆਵਾਜ਼ ਆਉਂਦੀ ਰਹਿੰਦੀ ਸੀ। ਕਦੇ-ਕਦੇ ਉਸਦੇ ਕਮਰੇ ਦੇ ਬਾਹਰ ਸ਼ਰਾਬ ਦੀਆਂ ਬੋਤਲਾਂ ਵੀ ਦੇਖਦੀ ਸੀ। ਉਹ ਆਪਣੀ ਮੌਜ ਮਸਤੀ ਵਿੱਚ ਰਹਿੰਦਾ ਸੀ। ਪਤਾ ਨਹੀਂ ਕਿੱਥੇ ਕੰਮ ਕਰਦਾ ਸੀ। ਇੱਕ ਦਿਨ ਮੈਂ ਆਪਣੀ ਸਹੇਲੀ ਪ੍ਰਿਆ ਨੂੰ ਉਸ ਮੁੰਡੇ ਦੇ ਬਾਰੇ ਦੱਸਿਆ ਤਾਂ ਪ੍ਰਿਆ ਕਹਿਣ ਲੱਗੀ, ਉਸ ਨੂੰ ਆਪਣੇ ਜਾਲ ਵਿੱਚ ਫਸਾ ਲੈ। ਮੈਂ ਤੈਨੂੰ ਦੱਸਦੀ ਹਾਂ ਕਿ ਤੂੰ ਲੜਕੇ ਨੂੰ ਕਿਵੇਂ ਆਪਣੇ ਜਾਲ ਵਿੱਚ ਫਸਾਉਣਾ ਹੈ। ਉਹਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਡਰਨ ਲੱਗੀ ਤੇ ਕਿਹਾ ਕਿ ਤੂੰ ਪ੍ਰਿਆ ਆਪਣਾ ਤਰੀਕਾ ਆਪਣੇ ਕੋਲ ਹੀ ਰੱਖ, ਮੈਨੂੰ ਨਾ ਦੱਸ। ਉਸਨੇ ਕਿਹਾ, ਤੇਰੀ ਵੀ ਤਾਂ ਆਪਣੀ ਜ਼ਰੂਰਤ ਹੈ, ਉਹਨੂੰ ਵੀ ਤਾਂ ਪੂਰਾ ਕਰਨਾ ਹੋਵੇਗਾ। ਤੇਰੀ ਚਾਚੀ ਸਾਰੀ ਜ਼ਿੰਦਗੀ ਤੈਨੂੰ ਘਰੇ ਤਾਂ ਨਹੀਂ ਬਿਠਾ ਕੇ ਰੱਖ ਸਕਦੀ। ਉਹਦੀਆਂ ਗੱਲਾਂ ਸੁਣ ਕੇ ਮੈਂ ਘਰ ਚਲੀ ਗਈ ਸੀ ਅਤੇ ਉਹਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸਨ। ਇੱਕ ਦਿਨ ਮੇਰੀ ਚਾਚੀ ਨੇ ਮੈਨੂੰ ਬੁਲਾਇਆ ਤੇ ਕਿਹਾ, ਅੱਜ ਅਸੀਂ ਬਾਹਰ ਵਿਆਹ ਤੇ ਜਾ ਰਹੇ ਹਾਂ, ਕੱਲ੍ਹ ਸਵੇਰ ਤੱਕ ਵਾਪਸ ਆ ਜਾਵਾਂਗੇ। ਤੂੰ ਥੱਲੇ ਜਾ ਕੇ ਰਾਹੁਲ ਨੂੰ ਖਾਣਾ ਦੇਣਾ ਭੁੱਲੀਂ ਨਾ। ਮੈਂ ਕਿਹਾ, ਚਾਚੀ, ਜਿਵੇਂ ਤੁਸੀਂ ਕਹੋਗੇ ਉਵੇਂ ਹੀ ਹੋਵੇਗਾ। ਰਾਤ ਨੂੰ ਮੈਂ ਆਪਣੇ ਅਤੇ ਰਾਹੁਲ ਲਈ ਖਾਣਾ ਬਣਾਇਆ। ਫਿਰ ਸੋਚਿਆ ਰਾਹੁਲ ਨੂੰ ਦੇ ਆਉਂਦੀ ਹਾਂ। ਪਤਾ ਨਹੀਂ ਕਿਉਂ ਅੱਜ ਮੇਰੇ ਦਿਲ ਵਿੱਚ ਅਜੀਬ ਜਿਹੀ ਹਲਚਲ ਹੋਣ ਲੱਗੀ ਸੀ। ਘਰ ਵਿੱਚ ਮੈਂ ਇਕੱਲੀ ਸੀ। ਅੱਜ ਘਰ ਚਾਚੀ ਨਹੀਂ ਸੀ। ਮੇਰੇ ਕੋਲ ਚੰਗਾ ਮੌਕਾ ਸੀ। ਪ੍ਰਿਆ ਦੀਆਂ ਗੱਲਾਂ ਬਾਰੇ ਮੈਂ ਸੋਚਣ ਲੱਗੀ ਸੀ।
ਮੈਂ ਸੋਚਿਆ ਕਿਉਂ ਨਾ ਇਸ ਮੌਕੇ ਦਾ ਫਾਇਦਾ ਉਠਾਇਆ ਜਾਵੇ, ਐਵੇਂ ਕਦੋਂ ਤੱਕ ਇਕੱਲੀ ਰਹਾਂਗੀ। ਇਸੇ ਵਿਚਾਰ ਨਾਲ ਮੈਂ ਉਹਦੇ ਕਮਰੇ ਦੀ ਐਕਸਟਰਾ ਚਾਬੀ ਨਾਲ ਲੈ ਗਈ ਅਤੇ ਬਾਹਰੋਂ ਹੀ ਹੌਲੀ ਜਿਹੀ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਲੁਕ ਕੇ ਉਸਦੇ ਕਮਰੇ ਵਿੱਚ ਚਲੀ ਗਈ। ਉਸਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਹੀ ਝਟਕਾ ਲੱਗਣ ਵਾਲਾ ਹੈ। ਕਮਰੇ ਵਿੱਚ ਬਿਲਕੁਲ ਹਨੇਰਾ ਸੀ। ਮੈਂ ਸੋਚਿਆ ਕਿ ਉਹ ਕਿੱਥੇ ਚਲਾ ਗਿਆ ਹੈ। ਮੈਂ ਦੇਖਿਆ ਉਸਦੇ ਕਮਰੇ ਵਿੱਚ ਇੱਕ ਕੋਨੇ ਵਿੱਚ ਹਲਕੀ ਜਿਹੀ ਰੋਸ਼ਨੀ ਆ ਰਹੀ ਸੀ, ਸ਼ਾਇਦ ਲੈਪਟਾਪ ਦੀ ਰੋਸ਼ਨੀ ਸੀ ਅਤੇ ਕੁਝ ਅਜੀਬੋ-ਗਰੀਬ ਆਵਾਜ਼ ਮੇਰੇ ਕੰਨਾਂ ਵਿੱਚ ਆਈ। ਪਤਾ ਨਹੀਂ ਕਿਉਂ ਮੈਨੂੰ ਡਰ ਲੱਗ ਰਿਹਾ ਸੀ। ਇਹ ਮੁੰਡਾ ਲੈਪਟਾਪ ਲੈ ਕੇ ਕੀ ਕਰ ਰਿਹਾ ਹੈ? ਮੈਂ ਤੁਰੰਤ ਹੀ ਲਾਈਟ ਚਲਾ ਦਿੱਤੀ। ਸਾਹਮਣੇ ਦਾ ਜੋ ਨਜ਼ਾਰਾ ਦੇਖਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਉਹ ਮੁੰਡਾ ਵੀ ਬਿਲਕੁਲ ਹੈਰਾਨ ਹੋ ਗਿਆ, ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰਨ ਲੱਗਾ। ਮੇਰੀ ਨਜ਼ਰ ਉਸਦੇ ਲੈਪਟਾਪ ਉੱਤੇ ਪਈ ਤੇ ਮੈਂ ਦੇਖਿਆ ਤਾਂ ਮੈਂ ਉੱਥੇ ਦੀ ਉੱਥੇ ਹੀ ਖੜ੍ਹੀ ਰਹਿ ਗਈ। ਮੇਰੇ ਤੋਂ ਹਿੱਲਿਆ ਵੀ ਨਹੀਂ ਜਾ ਰਿਹਾ ਸੀ। ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਇਹ ਮੁੰਡਾ। ਮੈਂ ਸੋਚਣ ਲੱਗੀ, ਸਭ ਮੇਰੀ ਗਲਤੀ ਹੈ, ਮੈਨੂੰ ਦਰਵਾਜ਼ਾ ਖੜਕਾ ਕੇ ਆਉਣਾ ਚਾਹੀਦਾ ਸੀ। ਮੈਂ ਗਲਤ ਵਕਤ 'ਤੇ ਆ ਗਈ ਸੀ। ਉਹ ਮੇਰੇ ਵੱਲ ਦੇਖ ਰਿਹਾ ਸੀ। ਫਿਰ ਉਸਨੇ ਆਪਣਾ ਲੈਪਟਾਪ ਬੰਦ ਕਰ ਦਿੱਤਾ। ਮੇਰਾ ਗਲਾ ਬਿਲਕੁਲ ਸੁੱਕ ਚੁੱਕਿਆ ਸੀ। ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ। ਉਹ ਹਕਲਾਉਂਦਾ ਹੋਇਆ ਕਹਿਣ ਲੱਗਾ, ਤੂੰ ਇੱਥੇ ਕੀ ਕਰ ਰਹੀ ਹੈ? ਮੈਂ ਕਿਹਾ, ਮੈਂ ਰੋਜ਼ ਇਸੇ ਸਮੇਂ ਆਉਂਦੀ ਹਾਂ ਤੈਨੂੰ ਖਾਣਾ ਦੇਣ ਲਈ। ਉਸਨੇ ਕਿਹਾ, ਤੂੰ ਰੋਜ਼ ਦਰਵਾਜ਼ਾ ਖੜਕਾ ਕੇ ਆਉਂਦੀ ਹੈ, ਅੱਜ ਤੂੰ ਐਵੇਂ ਹੀ ਆ ਗਈ। ਮੈਂ ਕਿਹਾ, ਤੇਰੇ ਕਮਰੇ ਦੇ ਬਾਹਰ ਹਨੇਰਾ ਸੀ, ਮੈਨੂੰ ਲੱਗਿਆ ਤੂੰ ਸੌਂ ਗਿਆ ਹੋਵੇਂਗਾ ਜਾਂ ਤੇਰੀ ਤਬੀਅਤ ਖਰਾਬ ਹੋ ਗਈ ਹੋਵੇਗੀ। ਇਸ ਡਰ ਨਾਲ ਮੈਂ ਚਾਬੀ ਨਾਲ ਖੋਲ੍ਹ ਕੇ ਅੰਦਰ ਆ ਗਈ। ਅੱਜ ਚਾਚਾ ਚਾਚੀ ਵੀ ਘਰ ਨਹੀਂ ਸਨ, ਜੇਕਰ ਤੈਨੂੰ ਕੁਝ ਹੋ ਜਾਂਦਾ ਤਾਂ ਮੇਰੇ ਉੱਤੇ ਮੁਸੀਬਤ ਆ ਜਾਣੀ ਸੀ। ਮੈਂ ਉਸੇ ਹਾਲਤ ਵਿੱਚ ਖੜ੍ਹੀ ਸੀ ਤੇ ਉਹ ਮੇਰੇ ਨੇੜੇ ਆ ਗਿਆ ਤੇ ਕਹਿਣ ਲੱਗਾ, ਤੁਹਾਡੇ ਘਰ ਵਿੱਚ ਕੋਈ ਨਹੀਂ ਹੈ? ਉਹਦੀ ਗੱਲ ਸੁਣ ਕੇ ਤਾਂ ਮੈਂ ਹੋਰ ਵੀ ਜ਼ਿਆਦਾ ਡਰ ਗਈ ਅਤੇ ਮੈਂ ਨਾ ਵਿੱਚ ਸਿਰ ਹਿਲਾ ਦਿੱਤਾ। ਉਸਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਿਆ, ਤੂੰ ਮੂਵੀ ਦੇਖਣਾ ਚਾਹੁੰਦੀ ਹੈ? ਇਹ ਕਹਿ ਕੇ ਉਹਨੇ ਲੈਪਟਾਪ 'ਤੇ ਫਿਰ ਮੂਵੀ ਚਲਾ ਦਿੱਤੀ ਅਤੇ ਮੈਨੂੰ ਲੱਗਿਆ ਕਿ ਮੈਨੂੰ ਇੱਥੋਂ ਚਲੇ ਜਾਣਾ ਚਾਹੀਦਾ ਹੈ, ਪਰ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ ਕਿਉਂਕਿ ਪ੍ਰਿਆ ਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮ ਰਹੀਆਂ ਸਨ। ਪ੍ਰਿਆ ਤਾਂ ਮੇਰੇ ਪਿੱਛੇ ਹੀ ਪੈ ਗਈ ਸੀ ਕਿ ਇਸ ਲੜਕੇ ਨੂੰ ਆਪਣੇ ਜਾਲ ਵਿੱਚ ਫਸਾਉਣਾ ਹੈ। ਉਸਦੇ ਕਮਰੇ ਵਿੱਚ ਬੀਅਰ ਦੀ ਬੋਤਲ ਰੱਖੀ ਹੋਈ ਸੀ, ਸ਼ਾਇਦ ਬੀਅਰ ਪੀ ਰਿਹਾ ਸੀ। ਉਸਨੇ ਕਿਹਾ, ਕੀ ਤੂੰ ਐਵੇਂ ਕਰਨਾ ਚਾਹੁੰਦੀ ਹੈ? ਮੈਂ ਇੱਕ ਵਾਰ ਲੈਪਟਾਪ ਵੱਲ ਦੇਖਿਆ ਤੇ ਇੱਕ ਵਾਰ ਉਸਦੀ ਸ਼ਕਲ ਵੱਲ। ਮੇਰੀ ਹਾਲਤ ਬਹੁਤ ਖਰਾਬ ਹੋ ਗਈ ਸੀ, ਪਰ ਸਾਡੇ ਦੋਨਾਂ ਤੋਂ ਇਲਾਵਾ ਇੱਥੇ ਤੀਸਰਾ ਕੋਈ ਵੀ ਨਹੀਂ ਸੀ। ਮੈਂ ਕਿਹਾ, ਇਹ ਸਭ ਕਦੇ ਨਹੀਂ ਕੀਤਾ, ਮੈਂ ਤਾਂ ਹੁਣ ਤੱਕ ਕੁਆਰੀ ਹਾਂ। ਉਸਨੇ ਕਿਹਾ, ਮੈਂ ਸਭ ਕੁਝ ਸਿਖਾ ਦੇਵਾਂਗਾ। ਇਹ ਕਹਿ ਕੇ ਉਹ ਮੇਰੇ ਨੇੜੇ ਆ ਗਿਆ, ਮੈਨੂੰ ਬਾਹਾਂ ਵਿੱਚ ਘੁੱਟ ਲਿਆ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਇਹ ਕੀ ਹੋ ਰਿਹਾ ਹੈ। ਮੇਰਾ ਦਿਲ ਪੂਰੀ ਤੇਜ਼ੀ ਨਾਲ ਧੜਕਣ ਲੱਗ ਪਿਆ ਸੀ। ਮੈਂ ਚਾਹੁੰਦੇ ਹੋਏ ਵੀ ਉਸ ਨੂੰ ਨਾ ਰੋਕ ਸਕੀ। ਅਜੀਬ ਜਿਹੀ ਖੁਸ਼ੀ ਮੇਰੇ ਅੰਦਰ ਪੈਦਾ ਹੋ ਰਹੀ ਸੀ। ਮੈਂ ਪਹਿਲੀ ਵਾਰ ਕਿਸੇ ਲੜਕੇ ਨਾਲ ਇਸ ਤਰ੍ਹਾਂ ਕਰ ਰਹੀ ਸੀ। ਪੂਰੀ ਰਾਤ ਬੀਤਣ ਤੋਂ ਬਾਅਦ ਮੈਂ ਆਪਣੇ ਘਰ ਆ ਗਈ ਸੀ। ਮੈਂ ਸ਼ੀਸ਼ੇ ਦੇ ਸਾਹਮਣੇ ਖੜ੍ਹੀ ਹੋ ਗਈ ਤੇ ਆਪਣੀ ਸ਼ਕਲ ਦੇਖਣ ਲੱਗੀ ਤੇ ਸੋਚਣ ਲੱਗੀ ਕਿ ਇਹ ਕੀ ਕਰ ਦਿੱਤਾ ਮੈਂ।
ਮੈਂ ਤਾਂ ਹੁਣ ਪੂਰੀ ਤਰ੍ਹਾਂ ਬਦਨਾਮ ਹੋ ਜਾਵਾਂਗੀ ਤੇ ਮੈਂ ਇਹ ਕਿਹੜਾ ਕਾਂਡ ਕਰ ਦਿੱਤਾ ਹੈ। ਜੇਕਰ ਮੇਰੀ ਚਾਚੀ ਨੂੰ ਪਤਾ ਲੱਗ ਗਿਆ, ਉਹ ਤਾਂ ਮੈਨੂੰ ਘਰੋਂ ਹੀ ਕੱਢ ਦੇਵੇਗੀ। ਇਹ ਲੜਕਾ ਤੈਨੂੰ ਕੋਈ ਪਿਆਰ ਨਹੀਂ ਕਰਦਾ, ਇਹ ਤੇਰੇ ਨਾਲ ਵਿਆਹ ਨਹੀਂ ਕਰੇਗਾ ਅਤੇ ਨਾ ਹੀ ਕੋਈ ਦੂਸਰਾ ਲੜਕਾ ਕਰੇਗਾ, ਜਦੋਂ ਉਸ ਨੂੰ ਪਤਾ ਚੱਲੇਗਾ ਕਿ ਮੈਂ ਇਹ ਕਾਂਡ ਕੀਤਾ ਹੋਇਆ ਹੈ। ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ ਸਨ। ਮੈਂ ਰੋਣ ਲੱਗੀ ਤੇ ਮੇਰੀਆਂ ਅੱਖਾਂ ਲਾਲ ਹੋ ਗਈਆਂ ਸਨ। ਉਦੋਂ ਹੀ ਘਰ ਦੀ ਬੈਲ ਵੱਜੀ। ਮੈਂ ਬਹੁਤ ਡਰ ਗਈ ਕਿ ਕਿਤੇ ਚਾਚੀ ਚਾਚਾ ਤਾਂ ਨਹੀਂ ਆ ਗਏ, ਇਸ ਹਾਲ ਵਿੱਚ ਮੈਨੂੰ ਦੇਖ ਕੇ ਕੀ ਸੋਚਣਗੇ। ਪਰ ਫਿਰ ਮੈਂ ਕਿਸੇ ਤਰੀਕੇ ਨਾਲ ਆਪਣਾ ਮੂੰਹ ਸਾਫ਼ ਕਰਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰਾਹੁਲ ਖੜ੍ਹਾ ਸੀ। ਮੈਂ ਬੜੀ ਹੈਰਾਨੀ ਨਾਲ ਉਸ ਨੂੰ ਦੇਖ ਰਹੀ ਸੀ। ਉਹ ਮੈਨੂੰ ਪੁੱਛਣ ਲੱਗਾ ਕਿ ਉਹ ਅੰਦਰ ਆ ਜਾਵੇ ਤਾਂ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸਨੇ ਕਿਹਾ ਕਿ ਅੱਜ ਤੂੰ ਮੈਨੂੰ ਬ੍ਰੇਕਫਾਸਟ ਨਹੀਂ ਦਿੱਤਾ, ਇਸ ਲਈ ਮੈਂ ਆਪ ਹੀ ਆ ਗਿਆ ਹਾਂ। ਮੇਰਾ ਮੂੰਹ ਦੇਖ ਕੇ ਉਹ ਸਮਝ ਚੁੱਕਾ ਸੀ ਕਿ ਮੈਂ ਰੋ ਰਹੀ ਸੀ। ਬ੍ਰੇਕਫਾਸਟ ਬਣਾਉਣਾ ਤਾਂ ਮੈਂ ਭੁੱਲ ਹੀ ਗਈ ਸੀ। ਮੈਂ ਕਿਹਾ, ਬੈਠੋ, ਮੈਂ ਹੁਣੇ ਬਣਾ ਕੇ ਲੈ ਕੇ ਆਉਂਦੀ ਹਾਂ। ਮੈਂ ਜਲਦੀ ਨਾਲ ਬ੍ਰੇਕਫਾਸਟ ਬਣਾ ਕੇ ਲੈ ਆਈ। ਅਸੀਂ ਦੋਨਾਂ ਨੇ ਬੈਠ ਕੇ ਖਾਣਾ ਖਾ ਲਿਆ ਤਾਂ ਅਚਾਨਕ ਰਾਹੁਲ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗਾ, ਕੱਲ੍ਹ ਦੀ ਰਾਤ ਬਹੁਤ ਖੂਬਸੂਰਤ ਸੀ। ਮੈਂ ਤੇਰੇ ਨਾਲ ਆਪਣੀ ਹਰ ਰਾਤ ਇਸੇ ਤਰ੍ਹਾਂ ਖੂਬਸੂਰਤ ਬਣਾਉਣਾ ਚਾਹੁੰਦਾ ਹਾਂ। ਮੈਨੂੰ ਲੱਗਿਆ ਕਿ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਅਚਾਨਕ ਕਹਿਣ ਲੱਗਾ ਕਿ ਉਸ ਨੂੰ ਸੀਮਾ ਦੀ ਯਾਦ ਆ ਗਈ ਸੀ। ਸੀਮਾ ਦਾ ਨਾਮ ਉਹਦੇ ਮੂੰਹ ਵਿੱਚੋਂ ਸੁਣ ਕੇ ਮੈਂ ਇੱਕ ਪਲ ਲਈ ਹੈਰਾਨ ਰਹਿ ਗਈ। ਮੈਂ ਕਿਹਾ, ਕੌਣ ਸੀਮਾ? ਉਸਨੇ ਕਿਹਾ, ਮੇਰੀ ਪਤਨੀ। ਉਸਦੇ ਮੂੰਹ ਵਿੱਚੋਂ ਗੱਲ ਨਿਕਲੀ ਹੀ ਸੀ ਕਿ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮੈਂ ਸਮਝ ਗਈ ਸੀ ਕਿ ਇਹ ਮੁੰਡਾ ਬਸ ਮੇਰੇ ਜਿਸਮ ਦਾ ਇਸਤੇਮਾਲ ਕਰਨਾ ਚਾਹੁੰਦਾ ਹੈ, ਕਿਉਂਕਿ ਉਸਦੀ ਪਤਨੀ ਉਹਦੇ ਨਾਲ ਨਹੀਂ ਰਹਿੰਦੀ। ਉਹ ਬ੍ਰੇਕਫਾਸਟ ਕਰਕੇ ਚਲਾ ਗਿਆ ਸੀ, ਪਰ ਮੇਰਾ ਦਿਲ ਬਿਲਕੁਲ ਟੁੱਟ ਚੁੱਕਾ ਸੀ। ਮੈਂ ਪ੍ਰਿਆ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਦਿੱਤੀ। ਪ੍ਰਿਆ ਕਹਿਣ ਲੱਗੀ ਕਿ ਤੇਰਾ ਵਿਆਹ ਤਾਂ ਐਵੇਂ ਵੀ ਨਹੀਂ ਹੋਣਾ, ਕੋਈ ਗੱਲ ਨਹੀਂ, ਉਹਦੀ ਪਤਨੀ ਹੈ ਤੇ ਕੀ ਹੋਇਆ, ਜਦੋਂ ਤੇਰੇ ਚਾਚਾ ਚਾਚੀ ਸੌਂ ਜਾਇਆ ਕਰਨਗੇ ਤਾਂ ਤੂੰ ਉਸਦੇ ਕਮਰੇ ਵਿੱਚ ਚਲੀ ਜਾਇਆ ਕਰੀਂ, ਉਹ ਤੇਰੀਆਂ ਜ਼ਰੂਰਤਾਂ ਨੂੰ ਤਾਂ ਪੂਰਾ ਕਰ ਦੇਵੇਗਾ। ਮੈਂ ਕਿਹਾ, ਪ੍ਰਿਆ ਕੀ ਬਕਵਾਸ ਕਰ ਰਹੀ ਹੈ ਤੂੰ, ਇਸ ਤਰ੍ਹਾਂ ਤਾਂ ਮੈਂ ਹੋਰ ਵੀ ਜ਼ਿਆਦਾ ਬਦਨਾਮ ਹੋ ਜਾਵਾਂਗੀ। ਮੇਰੀ ਚਾਚੀ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਘਰੋਂ ਹੀ ਕੱਢ ਦੇਵੇਗੀ। ਮੈਂ ਇਸ ਤਰ੍ਹਾਂ ਦੀ ਲੜਕੀ ਨਹੀਂ ਹਾਂ। ਉਸਨੇ ਕਿਹਾ, ਤੇਰੀ ਚਾਚੀ ਦੀ ਵਜ੍ਹਾ ਨਾਲ ਹੀ ਤਾਂ ਤੂੰ ਇਸ ਹਾਲ ਵਿੱਚ ਬੈਠੀ ਹੋਈ ਹੈ। ਵੈਸੇ ਵੀ ਤੈਨੂੰ ਉਹਨਾਂ ਨੇ ਘਰ ਵਿੱਚ ਕੰਮ ਵਾਲੀ ਬਣਾ ਕੇ ਹੀ ਰੱਖਿਆ ਹੋਇਆ ਹੈ। ਘਰੋਂ ਕੱਢ ਦੇਣਗੇ ਤਾਂ ਤੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਨਾਲ ਜੀ ਸਕਦੀ ਹੈ। ਹੁਣ ਉਹਦੀਆਂ ਗੱਲਾਂ ਮੇਰੇ ਦਿਮਾਗ ਵਿੱਚ ਘੁੰਮਣ ਲੱਗੀਆਂ ਸਨ। ਫਿਰ ਜਦੋਂ ਅੱਜ ਮੇਰੇ ਚਾਚਾ ਚਾਚੀ ਸੌਂ ਗਏ ਤਾਂ ਮੈਂ ਥੱਲੇ ਚਲੀ ਗਈ। ਮੈਂ ਦਰਵਾਜ਼ਾ ਖੜਕਾਇਆ। ਰਾਹੁਲ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਮੈਨੂੰ ਦੇਖਦੇ ਹੀ ਉਹਦੀਆਂ ਅੱਖਾਂ ਵਿੱਚ ਚਮਕ ਆ ਗਈ। ਮੇਰਾ ਹੱਥ ਫੜ ਕੇ ਅੰਦਰ ਖਿੱਚ ਲਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਕਹਿਣ ਲੱਗਾ ਕਿ ਅੰਜਲੀ, ਮੈਂ ਤੇਰਾ ਹੀ ਇੰਤਜ਼ਾਰ ਕਰ ਰਿਹਾ ਸੀ। ਮੇਰੇ ਅੰਦਰ ਆਉਂਦੇ ਹੀ ਉਹਨੇ ਆਪਣੀਆਂ ਬਾਹਾਂ ਵਿੱਚ ਮੈਨੂੰ ਘੁੱਟ ਲਿਆ ਤੇ ਮੈਨੂੰ ਚੁੰਮਣਾ ਸ਼ੁਰੂ ਕਰ ਦਿੱਤਾ। ਮੈਂ ਉਸ ਨੂੰ ਪਿੱਛੇ ਧੱਕ ਦਿੱਤਾ ਤੇ ਕਹਿਣ ਲੱਗੀ ਕਿ ਤੂੰ ਵਿਆਹਿਆ ਹੋਇਆ ਹੈ, ਫਿਰ ਵੀ ਮੇਰੇ ਨਾਲ ਰਿਸ਼ਤਾ ਕਿਉਂ ਬਣਾਉਣਾ ਚਾਹੁੰਦਾ ਹੈ? ਮੈਂ ਇਹ ਜਾਣਨ ਲਈ ਇੱਥੇ ਆਈ ਹਾਂ।
ਉਸਨੇ ਕਿਹਾ ਕਿ ਇਹ ਰਿਸ਼ਤੇ ਐਵੇਂ ਹੀ ਬਣਦੇ ਹਨ, ਅਸੀਂ ਆਪਣੀਆਂ ਜ਼ਰੂਰਤਾਂ ਨੂੰ ਮਿਟਾਉਣ ਲਈ ਹੀ ਅਜਿਹੇ ਰਿਸ਼ਤੇ ਬਣਾਉਂਦੇ ਹਾਂ। ਉਸਦੀ ਗੱਲ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ। ਮੈਂ ਜਾਣ ਲੱਗੀ ਅਤੇ ਕਿਹਾ, ਰਾਹੁਲ, ਮੈਂ ਇਹ ਸਭ ਕੁਝ ਨਹੀਂ ਕਰ ਸਕਦੀ। ਉਹਨੇ ਮੈਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਾ ਰੁਕੀ। ਮੈਂ ਆਪਣੇ ਘਰ ਵਾਪਸ ਆ ਗਈ। ਮੈਨੂੰ ਰਾਤ ਭਰ ਨੀਂਦ ਨਹੀਂ ਆ ਰਹੀ ਸੀ। ਮੈਂ ਇੱਧਰ ਉੱਧਰ ਪਾਸੇ ਬਦਲਦੀ ਰਹੀ, ਰਾਹੁਲ ਦੇ ਬਾਰੇ ਸੋਚਦੀ ਰਹੀ। ਸਵੇਰੇ ਮੇਰੀ ਅੱਖ ਲੱਗ ਗਈ ਸੀ। ਕਰੀਬ ਦਸ ਕੁ ਵੱਜ ਚੁੱਕੇ ਸੀ। ਅਚਾਨਕ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਲੱਗਿਆ ਮੈਂ ਨਾਸ਼ਤਾ ਤਾਂ ਬਣਾਉਣਾ ਹੀ ਭੁੱਲ ਗਈ ਸੀ। ਜਲਦੀ ਨਾਲ ਉੱਠ ਕੇ ਬਾਹਰ ਨਿਕਲੀ ਤਾਂ ਰਾਹੁਲ ਅਤੇ ਮੇਰੇ ਚਾਚਾ ਚਾਚੀ ਬੈਠੇ ਹੋਏ ਸਨ ਤੇ ਖਾਣਾ ਖਾ ਰਹੇ ਸਨ। ਉਹਨਾਂ ਨੂੰ ਦੇਖ ਕੇ ਮੈਂ ਕਿਹਾ, ਚਾਚੀ, ਮੈਨੂੰ ਕਿਉਂ ਨਹੀਂ ਉਠਾਇਆ? ਮੇਰੀ ਤਬੀਅਤ ਠੀਕ ਨਹੀਂ ਸੀ, ਇਸ ਲਈ ਨੀਂਦ ਨਹੀਂ ਖੁੱਲ੍ਹੀ। ਮੇਰੀ ਚਾਚੀ ਮੁਸਕਰਾਉਣ ਲੱਗੀ ਤੇ ਕਹਿਣ ਲੱਗੀ, ਬੇਟੀ, ਰਾਹੁਲ ਤੇਰਾ ਰਿਸ਼ਤਾ ਮੰਗਣ ਲਈ ਆਇਆ ਹੈ। ਮੈਂ ਚਾਚੀ ਵੱਲ ਦੇਖਣ ਲੱਗੀ। ਮੇਰੀ ਚਾਚੀ ਨੇ ਕਿਹਾ, ਰਾਹੁਲ ਮੇਰੇ ਮਾਮੇ ਦਾ ਮੁੰਡਾ ਹੈ। ਉਸ ਦੀ ਪਤਨੀ ਸੀਮਾ ਦੀ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਉਹ ਹੁਣ ਬਿਲਕੁਲ ਇਕੱਲਾ ਤੇ ਟੁੱਟ ਗਿਆ ਸੀ। ਇਸ ਲਈ ਮਾਮਾ ਜੀ ਨੇ ਇਸ ਨੂੰ ਇੱਥੇ ਭੇਜ ਦਿੱਤਾ ਸੀ। ਮਾਮਾ ਜੀ ਚਾਹੁੰਦੇ ਸਨ ਕਿ ਰਾਹੁਲ ਫਿਰ ਤੋਂ ਜ਼ਿੰਦਗੀ ਜੀਵੇ। ਮੈਂ ਉਸ ਨੂੰ ਕਿਰਾਏਦਾਰ ਬਣਾ ਕੇ ਇਸੇ ਲਈ ਰੱਖਿਆ ਸੀ ਕਿ ਤੇਰੇ ਨਾਲ ਉਸ ਦਾ ਰਿਸ਼ਤਾ ਹੋ ਜਾਵੇ। ਇਸ ਲਈ ਦੋ ਟਾਈਮ ਦਾ ਖਾਣਾ ਤੇਰੇ ਹੱਥੋਂ ਉਸ ਲਈ ਭੇਜਦੀ ਸੀ ਤਾਂ ਜੋ ਰਾਹੁਲ ਨੂੰ ਤੂੰ ਪਸੰਦ ਆ ਜਾਵੇਂ। ਅਸੀਂ ਧੂਮ-ਧਾਮ ਨਾਲ ਤੁਹਾਡੇ ਦੋਨਾਂ ਦਾ ਵਿਆਹ ਕਰਾਂਗੇ। ਮੈਂ ਉਹਨਾਂ ਵੱਲ ਹੈਰਾਨੀ ਨਾਲ ਦੇਖਣ ਲੱਗੀ। ਮੇਰੇ ਦਿਲ ਦੀ ਮੁਰਾਦ ਪੂਰੀ ਹੋਣ ਜਾ ਰਹੀ ਸੀ। ਰਾਹੁਲ ਮੈਨੂੰ ਦੇਖ ਕੇ ਹਲਕਾ-ਹਲਕਾ ਹੱਸ ਰਿਹਾ ਸੀ। ਮੇਰੇ ਚਾਚਾ ਜੀ ਦੇ ਚਿਹਰੇ ਤੇ ਵੀ ਮੁਸਕਰਾਹਟ ਆ ਗਈ ਸੀ। ਮੇਰੀ ਚਾਚੀ ਮੁਸਕਰਾਉਂਦੀ ਹੋਈ ਕਹਿਣ ਲੱਗੀ ਕਿ ਥੋੜ੍ਹੇ ਦਿਨ ਹੋਰ ਸਬਰ ਕਰ ਲਓ, ਕਿਉਂਕਿ ਅਸੀਂ ਹੁਣ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਹਨ। ਮੈਂ ਭੱਜਦੀ ਹੋਈ ਆਪਣੇ ਕਮਰੇ ਵਿੱਚ ਆ ਗਈ ਅਤੇ ਆਪਣੇ ਰੱਬ ਦਾ ਧੰਨਵਾਦ ਕਰਨ ਲੱਗੀ। ਇਸੇ ਤਰ੍ਹਾਂ ਹੀ ਮੈਂ ਇੱਕ ਕਿਰਾਏਦਾਰ ਦੀ ਪਤਨੀ ਬਣ ਗਈ ਅਤੇ ਅਸੀਂ ਖੁਸ਼ੀ-ਖੁਸ਼ੀ ਰਹਿਣ ਲੱਗੇ। ਤੁਸੀਂ ਸੁਣੀ ਕਹਾਣੀ ਕਿਰਾਏਦਾਰ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।